ਪਰ ਕੀ ਨਾਮ ਤੁਹਾਡਾ ਮੇਰਾ ਗੁਰਪ੍ਰੀਤ ਸਿੰਘ ਕਾਹ ਦੀ ਗੱਲ ਸੀ ਕਿ ਚੋਰੀ ਹੋ ਗਈ ਜੀ ਇਹ ਮੇਰੇ ਬਰਦਰ ਨੇ ਵੱਡੇ ਨਾਲ ਜੁਐਲਰੀ ਸ਼ੋਪ ਦੁਕਾਨ ਸੀ ਅੱਡਾ ਧਾਮ ਲੰਗਰ ਵਿਖੇ ਉਹ ਕੱਲ ਰਾਤ ਚੋਰੀ ਹੋ ਗਈ ਜੀ ਕਿੰਨੀ ਕੀ ਚੋਰੀ ਹੋਈ ਚੋਰੀ ਦੇ ਨੁਕਸਾਨ ਬਹੁਤ ਭਾਰੀ ਹੋ ਗਿਆ ਜੀ ਤਕਰੀਬਨ 30 ਤੋਂ 35 ਲੱਖ ਦਾ ਨੁਕਸਾਨ ਹੋ ਗਿਆ ਸਾਡਾ ਜੀ ਕਿੱਥੇ ਜਨਾਹ ਜੁਐਲਰੀ ਸ਼ੋਪ ਦੀ ਬਾਰੇ ਵਾਰਦਾ ਜੀ ਸਿਹਰੇ ਆਪਾਂ ਕੋਈ ਰਾਤੀ 7 ਵਜੇ ਦੁਕਾਨ ਬੰਦ ਕਰਕੇ ਆਏ ਨੇ ਤੇ ਸਿਹਰੇ ਜਦੋਂ 7:30 ਵਜੇ ਦੁਕਾਨ ਦੇ ਖੋਲਣ ਵਾਸਤੇ ਆਏ ਨੇ ਸ਼ੋਪ ਇਹਨਾਂ ਨੇ ਦੇਖਿਆ ਕਿ ਜਦਰਾ ਸ਼ਟਰ ਜ ਟੁੱਟਾ ਹੋਇਆ ਸੀਗਾ ਤੇ ਸਮਾਨ ਸਾਰਾ ਖਿਲੜਿਆ ਇਦੋਂ ਅੰਦਰੋਂ ਇੰਟਰਵਿਊ ਕਰ ਦੇਖਿਆ ਵਾ ਤੇ ਜਿਹੜਾ ਤਿਉੜੀ ਸੇਫ ਸੀਗੀ ਉਹਨੂੰ ਕਟਰ ਨਾਲ ਕੱਟਿਆ ਹੋਇਆ ਸੀਗਾ ਔਰ ਉਹਦੇ ਚ ਸਾਰਾ ਸਮਾਨ ਜਿਹੜਾ ਜਿੰਨਾ ਜੀਲੂ ਦਾ ਸਮਾਨ ਨੇ ਸਾਡੀ ਨਕਦੀ ਸੀ ਬਾਕੀ ਚਾਂਦੀ ਦੇ ਵਿੱਚ ਕਹਿਣੀ ਸੀ ਕਿ ਕਾਫੀ ਗੱਡੀ ਭਾਰੀ ਮਾਤਰਾ ਚ ਉਹ ਸਾਰਾ ਸਮਾਨ ਰਸੀਗਾ ਚੋਰ ਆਪਣੇ ਨਾਲ ਲਿਜਾ ਦੇ ਸੀਗੇ ਔਰ ਜਾਂਦੇ ਸਾਡੇ ਸੀਸੀਟੀ ਵੀ ਕੈਮਰੇ ਵੀ ਅੰਦਰ ਲੱਗੇ ਸੀਗੇ ਉਹਦਾ ਡੀਵੀਆਰ ਵੀ ਨਾਲ ਲੱਗੇ ਸੀ ਹਾਂ ਜੀ ਪੁਸ਼ਕਾ ਕੀਤੀ ਹਾਂ ਜੀ ਹਾਂ ਜੀ ਪੁਸ਼ਕਾ ਕੀਤੀ ਹੈ ਜੀ ਪੁਸ਼ਕਾ ਪਰਚਾ ਦਾ ਚ ਕਰਵਾ ਦਿੱਤਾ ਗਿਆ ਜੀ ਕੀ ਚਾਹੁੰਦੇ ਅਸੀਂ ਇਨਸਾਫ ਚਾਹੁੰਦੇ ਹਾਂ ਜੀ ਵੀ ਪੁਲਿਸ ਸਾਡੀ ਹੈਲਪ ਕਰੇ ਔਰ ਜੋ ਜਲਦੀ ਜਲਦੀ ਚੋਰਾਂ ਨੂੰ ਫੜ ਕੇ ਤੇ ਜਿਹੜੀ ਸਾਡੀ ਰਿਕਵਰੀ ਕਰਵਾਈ ਜਾਵੇ ਸਾਨੂੰ ਮਿਸਾਲ ਦਿੱਤਾ ਜੀ ਨਹੀਂ ਸ਼ਾਕਰਿੰਜਿਸ਼ ਵਾਲੇ ਤੋਂ ਕੋਈ ਗੱਲ ਨਹੀਂ ਜੀ ਵੇਖੋ ਚੋਰਾਂ ਦਾ ਕੋਈ ਦੀਨ ਮੋਜੂਦ ਤੁਹਾਨੂੰ ਤਾਂ ਹੁੰਦਾ ਨਹੀਂਗਾ ਜੀ ਸਾਰੀ ਜੁਨਰੀ ਇਹ ਗਈ ਕਿ ਕੈਸ਼ ਸੀ ਨਹੀਂ ਸਾਰੇ ਤਕਰੀਬਨ 5 ਲੱਖ ਲੱਖ ਕੈਸ਼ ਸੀਗਾ ਇਹਨਾਂ ਕੋ ਕੁਝ ਥੋੜਾ ਜੀ ਆਪਣਾ ਗਾਗ ਦੇ ਦੇਣ ਵਾਸਤੇ ਆਏ ਪੈਸੇ ਸੀ ਤਾਂ ਨੇਟ ਹੈ ਇਹਨਾਂ ਜਮਾ ਨਹੀਂ ਕਰਾਏ ਪਏ ਉਹ ਕੈਸ਼ ਸੀਗਾ ਤੇ ਕੁਛ ਨਾ ਸੋਨਾ ਸੀਗਾ 173 ਗ੍ਰਾਮ ਦੇ ਲੱਗੇ ਸਾਡਾ ਜੁਐਲਰੀ ਸੀ ਉਹ ਉਹ ਚੋਰੀ ਹੋਈ ਆ ਤਕਰੀਬਨ 15 16 ਕੋਲੋ ਸਾਡੀ ਚਾਂਦੀ ਸੀ ਜਿਹੜੀ ਉਹ ਚੋਰੀ ਹੋਈ ਜੀ ਲਗਭਗ ਕਿੰਨਾ ਤਕਰੀਬਨ ਲਗਭਗ ਸਾਡਾ 30 ਤੋਂ 35 ਲੱਖ ਦਾ ਨਸਾਨ ਹੋਇਆ ਜੀ ਔਰ ਸਾਡੇ ਨ ਸਮਾਨ ਰੱਖਣ ਦਾ ਕਾਰਨ ਸਾਡਾ ਇਹ ਸੀਗਾ ਸਰ ਵੀ ਇਹਨਾਂ ਨੂੰ ਅੱਗੇ ਦੋ ਦਿਨ ਦੀ ਵੀ ਰਸਤੇ ਵਿੱਚ ਬੰਦੇ ਨੇ ਲੁੱਟਣ ਦੀ ਕੋਸ਼ਿਸ਼ ਕੀਤੀ ਆ ਉਹਦੇ ਡਰ ਦੇ ਨਾਲ ਹੀ ਸਮਾਨ ਜਦ ਅੰਦਰ ਰੱਖ ਤਿੰਨ ਜਾਂਦੇ ਸੀਗੇ ਇਸੇ ਕਾਰਨ ਜਿਹੜਾ ਹਾਦਸਾ ਹੋਣਾ ਕਿਤੇ ਕਿੰਨੇ ਘੰਟੇ ਦੀ ਘਟਨਾ ਇਹ ਤਕਰੀਬਨ ਜੀ 7 ਵਜੇ ਦੇ ਅਸੀਂ ਬੰਦ ਕਰਦੇ ਘਟਨਾ ਦਾ ਸਾਨੂੰ ਪਤਾ ਨਹੀਂ ਵੀ ਕਿੰਨੇ ਵਜੇ ਹੋਈ ਆ ਕਿਉਂਕਿ ਡੀਵੀਆਰ ਉਹ ਨਾਲ ਨਹੀਂ ਕਿ ਆਪਾਂ ਚੈੱਕ ਕਰ ਲਿਆ ਕੈਮਰੇ ਲੱਗੇ ਨੇ ਸਰ ਜੀ ਕੈਮਰੇ ਚੱਕ ਪੁਲਿਸ ਜੀ ਖੰਡ ਰਹੀ ਹੈ ਜੀ ਜੇ ਕੋਈ ਪਤਾ ਲੱਗੇਗਾ ਤਾਂ ਉਹ ਆਪਾਂ ਫਿਰ ਉਸ ਤੋਂ ਨੇ ਕਰਾਂਗੇ ਕਰੋ ਜੀ ਇਹ ਆਪਣੇ ਨਾ ਮੇਰਾ ਨਾਮ ਹੈਗਾ ਏਐਸਆਈ ਨਰਿੰਦਰ ਸਿੰਘ ਤੇ ਨੰਬਰ ਹੈਗਾ 3411 ਬਟਾਲਾ ਤੇ ਅਸੀਂ ਕਿਲਾ ਲਾਛੇ ਠੰਡ ਲੱਗੀ ਤੇ ਕ ਆਪਣੇ ਮਨਸੀ ਕੁਲਦੀਪ ਸਿੰਘ ਰਾਤ ਵਾਲੇ ਨੇ ਗੁਣ ਆਇਆ ਕਿ ਵੀ ਆਪਣੇ 달ਮ ਦੰਗਲ ਇਹ ਆਪਣੇ ਜੋ ਆਪਣੇ ਹੈਗਾ ਨਾਮ ਇਹਦਾ ਜਗ ਜਗਦੀਸ਼ ਸਿੰਘ ਸੰਨ ਭਿੰਦਰ ਸਿੰਘ ਆਪਣੇ ਜੂਲਰ ਦੀ ਦੁਕਾਨ ਹੈ ਉਹਨਾਂ ਦੀ ਤੇ ਉੱਥੇ ਕੋਈ ਚੋਰੀ ਹੋ ਗਈ ਆ ਉੱਥੇ ਮੌਕੇ ਤੇ ਗਏ ਮੌਕਾ ਵੇਖ ਕੇ ਆਏ ਆ ਤੇ ਜੋ ਆਪਣੇ ਕਾਰਵਾਈ ਪੰਦੀ ਉਹ ਅਮਲ ਵਿੱਚ ਲਿਆਂਦੀ ਜਾਏਗੀ ਸਰ ਕਿੰਨਾ ਕਿ 16 ਕਿੰਨਾ ਦੱਸਿਆ ਉਸ ਕਿੰਨੇ ਕਿ ਚੋਰੀ ਹੋ ਗਈ ਹੁਣ ਆ ਤਾਂ ਤੇ ਆਪਣੇ ਕਿਤੇ ਤੇ ਆਪਣੀ 30 ਲੱਖ ਰੁਪਏ ਦੀ ਮਤਲਬ ਸਾਡੀ ਜਿਹੜੀ ਚੋਰੀ ਹੋ ਗਈ ਆ ਤੇ ਅਲੱਗ-ਅਲੱਗ ਚੀਜ਼ਾਂ ਦਾ ਦਸੀਆਂ ਨੇ ਕੋਈ ਮੁੰਦਰੀਆਂ ਵੱਖਰੀਆਂ ਚਾਂਦੀ ਵੱਖਰੀ ਹਾਂਜੀ ਕੀ ਕਰ ਰਹੇ ਹੋ ਜੀ ਹਾਂਜੀ ਉਹ ਆਪਣੇ ਮੁਕਦਮਾ ਦਰਜ ਕਰਕੇ ਤੇ ਜਲਦੀ ਜਲਦੀ ਜੇ ਆਪਣੇ ਜਿਹੜੀ ਕਾਰਵਾਈ ਕਰਕੇ ਤੇ ਜੋ ਆਪਣੇ ਬੰਦੇ ਦੇ ਜਲਦੀ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰ